ਦੋਨਾਂ ਸਾਥੀਆਂ ਨੇ ਜਿਵੇਂ ਇਸ ਅਠਾਈਵੇਂ ਪਦੇ ਦੇ ਵਿੱਚ ਜੋ ਕਬੀਰ ਸਾਹਿਬ ਜੀ ਨੇ ਬਖਸ਼ਿਸ਼ ਕੀਤਾ, ਭੈਣ ਜੀ ਨੇ ਸਾਨੂੰ ਦੋਨੋਂ ਪੱਖਾਂ ਨਾਲ ਹੀ ਜਾਣੂ ਕਰਾਤਾ ਜੋ ਅੱਖਰੀ ਅਰਥਾਂ ਦੇ ਵਿੱਚ ਆ ਰਹੇ ਨੇ ਕਿ ਫੂਲੇ ਤੇ ਫੂਲਾਂ ਦੋਨੋਂ ਅਰਥਾਂ ਦੇ ਵਿੱਚ ਇਹਦੇ ਅਰਥ ਬਦਲਦੇ ਨੇ। ਪਰ ਜਦੋਂ ਅਸੀਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੂੰ ਜਾਂ ਹੋਰ ਵੀ ਕਈ ਟੀਕਾਕਾਰ ਨੂੰ ਪੜ੍ਹਦੇ ਹਾਂ ਤੇ ਉਹਨਾਂ ਨੇ ਇਹਨੂੰ ਫੂਲੇ ਦੇ ਤੌਰ ਤੇ ਹੀ ਲਿਆ, ਫੁੱਲਣਾ ਹੰਕਾਰ ਦੇ ਤੌਰ ਤੇ, ਜੋ ਕਿ ਜ਼ਿਆਦਾ ਢੁਕਵੇਂ ਵੀ ਲੱਗਦੇ ਪਏ ਨੇ, ਕਿਉਂਕਿ ਬਾਣੀ ਜਦੋਂ ਵੀ ਗੱਲ ਕਰਦੀ ਹੈ ਤਾਂ ਉਹ ਸਾਡੇ ਮਾਨਸਿਕ ਪੱਧਰ ਦੀ ਗੱਲ ਕਰਦੀ ਹੈ। ਜਿਹੜਾ ਸਾਡਾ ਮਨ ਹੈ ਉਹ ਹਰ ਵੇਲੇ ਇਹਨਾਂ ਵਿਕਾਰਾਂ, ਔਗੁਣਾਂ ਦੇ ਵਿੱਚ ਡੱਕੇ ਡੋਲੇ ਖਾਂਦਾ ਹੈ। ਜਿਵੇਂ ਜੇ ਭੁਪਿੰਦਰ ਵੀਰ ਜੀ ਦੀ ਸਾਰੀ ਗੱਲਬਾਤ ਨੂੰ ਸਾਹਮਣੇ ਰੱਖਾਂ ਤਾਂ ਵੀਰ ਜੀ ਨੇ ਟੋਟਲੀ ਪ੍ਰੈਕਟੀਕਲ ਜੀਵਨ ਦੀ ਗੱਲ ਕੀਤੀ ਕਿ ਅਸੀਂ ਪ੍ਰੈਕਟੀਕਲ ਕਿਵੇਂ ਜੀਵੀਏ, ਵੀ ਜਿੰਨੇ ਜੋ ਲਿਖਿਆ ਜੇ ਮੈਂ ਉਹਨੂੰ ਹੀ ਪੜ੍ਹ ਪੜ੍ਹ ਕੇ ਦੱਸੀ ਜਾ ਰਿਹਾ ਤਾਂ ਮੇਰਾ ਆਪਣਾ ਕੀ ਹੈ, ਮੈਂ ਆਪ ਕੀ ਸਮਝਿਆ। ਤੇ ਮੈਂ ਅੱਜ ਹੀ ਕੁਦਰਤੀ ਬੱਚਿਆਂ ਦੇ ਨਾਲ ਅੱਜ ਸਵੇਰੇ ਮੇਰੀ ਜਦੋਂ ਕਲਾਸ ਸੀਗੀ ਕਾਲਜ ਤੇ ਮੈਂ ਇਹੀ ਗੱਲ ਕੀਤੀ, ਕਿਉਂਕਿ ਉਹਨਾਂ ਨੇ ਬੋਲਣਾ ਹੁੰਦਾ, ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਜਦੋਂ ਐਕਸਪੀਰੀਅੰਸ ਕਰੋਗੇ ਕਿਸੇ ਚੀਜ਼ ਨੂੰ ਤਾਂ ਫਿਰ ਤੁਹਾਨੂੰ ਸ਼ਬਦਾਵਲੀ ਲੱਭਣੀ ਨਹੀਂ ਪਏਗੀ, ਕਿਉਂਕਿ ਉਹ ਤੁਹਾਡਾ ਆਪਣਾ ਐਕਸਪੀਰੀਅੰਸ ਹੈ, ਤੁਸੀਂ ਆਪਣੇ ਐਕਸਪੀਰੀਅੰਸ ਚੋਂ ਬੋਲ ਰਹੇ ਹੋ। ਤੁਹਾਨੂੰ ਅੱਖਰ ਨਹੀਂ ਇਕੱਠੇ ਕਰਨੇ ਪੈਣਗੇ ਵੀ ਮੈਂ ਇਹ ਕਿਤਾਬ ਚੋਂ ਇਹ ਚੱਕ ਲਾਂ, ਇੱਧਰੋਂ ਇਹ ਚੱਕ ਲਾਂ, ਉੱਧਰੋਂ ਇਹ ਚੱਕ ਲਾਂ ਤੇ ਵਧੀਆ ਜਿਹਾ ਮੈਟਰ ਬਣਾ ਕੇ ਮੈਂ ਬੋਲ ਲਵਾਂ, ਕਿਉਂਕਿ ਤੁਹਾਡਾ ਆਪਣਾ ਪਰਸਨਲ ਐਕਸਪੀਰੀਅੰਸ ਉਹਨੂੰ ਸ਼ਬਦ ਦੇਣ ਵਿੱਚ ਕੋਈ ਦਿੱਕਤ ਨਹੀਂ ਹੁੰਦੀ। ਇਸੇ ਲਈ ਬਾਣੀ ਨੂੰ ਬਾਰ-ਬਾਰ ਸਤਿਗੁਰ ਜੀ ਨੇ ਜੀਣ ਦੀ ਗੱਲ ਕੀਤੀ ਵੀ ਤੂੰ ਇਹਨੂੰ ਜੀ, ਇਹਨੂੰ ਆਪਣੇ ਅੰਦਰ ਧਾਰਨ ਕਰ, ਗੁਰਬਾਣੀ ਬਣੀਏ ਦੀ ਗੱਲ ਕਹੀ ਤਾਂ ਜੋ ਮੈਂ ਉਹਨੂੰ ਆਪਣੇ ਪਿੰਡੇ ਤੇ ਆਪਣੇ ਜੀਵਨ 'ਚ ਹੰਢਾ ਸਕਾਂ। ਤੇ ਇੱਥੇ ਵੀ ਜਦੋਂ ਅਹ, ਕਬੀਰ ਸਾਹਿਬ ਇਸ ਅਠਾਈਵੇਂ ਪਦੇ 'ਚ ਗੱਲ ਕਰਦੇ ਨੇ, ਫਫਾ ਬਿਨ ਫੂਲੈ ਫਲ ਹੋਈ। ਹੁਣ ਇੱਕ ਸ਼ਬਦ ਬਾਣੀ ਦੇ ਵਿੱਚ ਆਂਦਾ ਜਿੱਥੇ ਸਤਿਗੁਰੂ ਜੀ ਨੇ ਕਿਹਾ ਸਭ ਕੋ ਭਰਿਆ ਫੂਕ, ਜਾਂ ਭੈਣ ਜੀ ਨੇ ਜਿਹੜਾ ਸ਼ਬਦ ਲਿੱਤਾ ਕਿ ਅਹ, ਕਾਹੇ ਭਈਆ ਫਿਰ ਤੋਂ ਫੂਲਿਆ ਫੂਲਿਆ, ਵੀ ਕਾਹਨੂੰ ਹੰਕਾਰ ਦੇ ਵਿੱਚ ਹੈ ਨਾ ਤੂੰ ਜਿਹੜਾ ਹੈ ਜੀਵਨ ਦੇ ਆਪਣੇ ਇੱਕ ਬਹੁਮੁੱਲੇ ਸਮੇਂ ਨੂੰ ਗਵਾ ਰਿਹਾ, ਕਿਉਂਕਿ ਜਿੱਥੇ ਜਦੋਂ ਤੱਕ ਜਿੱਥੇ ਤੇ ਜਦੋਂ ਤੱਕ ਨਾਮ ਅਹ, ਹੰਕਾਰ ਹੈ ਜੀਵਨ ਵਿੱਚ, ਉੱਥੇ ਨਾਮ ਨਹੀਂ ਵਸ ਸਕਦਾ।
ਨਾਮ ਆ ਹੀ ਨਹੀਂ ਸਕਦਾ, ਕਿਉਂਕਿ ਦੋਨੋਂ ਵਿਰੋਧਾਭਾਸ ਵਿੱਚ ਨੇ, ਇੱਕ ਚੀਜ਼ ਹੀ ਰਹੇਗੀ। ਆਪਾਂ ਬਹੁਤ ਵਾਰ ਪੰਕਤੀ ਸਾਂਝੀ ਵੀ ਕਰਦੇ ਹਾਂ, ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨਾ ਬਸੇ ਇੱਕ ਥਾਂ, ਦੋਨੋਂ ਇੱਕ ਜਗ੍ਹਾ ਤੇ ਰਹਿ ਹੀ ਨਹੀਂ ਸਕਦੇ। ਤੇ ਇਸ ਲਈ ਬੰਦੇ ਨੂੰ ਲੋੜ ਹੈ ਕਿ ਉਹ ਆਪਣੇ ਜੀਵਨ ਦੇ ਵਿੱਚੋਂ ਹੰਕਾਰ ਨੂੰ, ਜਿਹੜੀ ਹੰਕਾਰ ਵਾਲੀ ਹਵਾ ਭਰੀ ਪਈ ਹੈ ਨਾ, ਆਕੜਨਾ, ਉਹ ਛੱਡ ਦੇਵੇ, ਤਾਂ ਫਿਰ ਡੈਫੀਨੇਟਲੀ ਸਾਡੇ ਜੀਵਨ ਦੇ ਵਿੱਚ ਨਾਮ ਦੀ ਪ੍ਰਾਪਤੀ ਹੋ ਜਾਏਗੀ। ਤੇ ਜਦੋਂ ਨਾਮ ਆ ਗਿਆ ਤਾਂ ਨਾਮ ਤੇ ਇਹਦਾ ਜੇ ਸਾਰੇ ਦਾ ਥੀਮ ਦੇਖੀਏ ਨਾ, ਤਾਂ ਬੰਦਾ ਕਿਨਕਾ ਏਕ ਜਿਸ ਜੀ ਬਸਾਵੇ। ਜੇ ਇੱਕ ਕਿਨਕਾ ਮਾਤਰ ਵੀ ਮੇਰੇ ਜੀਵਨ 'ਚ ਆ ਗਿਆ ਨਾ, ਫਲ ਫੰਕ ਜਿਹੜਾ ਕਿਹਾ, ਫੰਕ ਭੈਣ ਜੀ ਨੇ ਅਰਥ ਵੀ ਕੀਤੇ ਫਾੜੀ, ਯਾਨੀ ਰੱਤਾ, ਜਿਵੇਂ ਅਸੀਂ ਇੱਕ ਪੂਰਾ ਔਰੇਂਜ ਲਈਏ ਤੇ ਉਹਦੇ ਚੋਂ ਇੱਕ ਫਾੜੀ, ਤਾਂ ਉਹਦਾ ਬਹੁਤ ਛੋਟਾ ਹਿੱਸਾ ਹੈ। ਜੇ ਦਸ ਫਾੜੀਆਂ ਚੋਂ ਇੱਕ ਦਸਵਾਂ ਹਿੱਸਾ ਹੈ, ਜਾਂ ਜਿੰਨੀਆਂ ਫਾੜੀਆਂ ਉਨਵਾਂ ਉਹ ਹਿੱਸਾ ਹੈ, ਯਾਨੀ ਥੋੜਾ ਜਿਹਾ ਰੱਤਾ ਕੁ ਵੀ, ਕਿਨਕਾ ਵੀ ਮੇਰੇ ਜੀਵਨ 'ਚ ਇਹ ਵਸ ਜਾਏ ਤਾਂ ਕਿਆ ਕਮਾਲ ਹੋ ਜਾਂਦਾ। ਫਿਰ ਦੂਨ ਨਾ ਪਰੀ ਫੰਕ ਵਿਚਾਰੇ, ਫਿਰ ਇਹ ਦੂਨ ਪੈਂਦੀ ਨਹੀਂ। ਤੇ ਦੂਨ ਦੇ ਅੱਖਰੀ ਅਰਥ ਕਰਦੇ ਹੋਏ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਜਦੋਂ ਸ਼ਾਬਦਿਕ ਅਰਥ ਕੀਤੇ ਤਾਂ ਉਹਨਾਂ ਨੇ ਕਿਹਾ ਦੋ ਪਹਾੜਾਂ ਦੇ ਵਿਚਲਾ ਮੈਦਾਨੀ ਇਲਾਕਾ। ਹੁਣ ਤੁਸੀਂ ਦੇਖੋ, ਜਿਹਨੂੰ ਅਸੀਂ ਉਹ ਮੈਦਾਨੀ ਇਲਾਕਾ ਪਹਾੜਾਂ ਦੇ ਵਿੱਚ ਹੁੰਦਾ ਨਾ, ਵੈਲੀ ਉਹਨੂੰ ਕਿਹਾ ਜਾਂਦਾ ਹੈ। ਤੇ ਉੱਥੇ ਜਾਣ ਲਈ ਪਹਿਲੇ ਤੁਹਾਨੂੰ ਪਹਾੜ ਚੜ੍ਹਨਾ ਪੈਣਾ, ਫਿਰ ਉਤਰ ਕੇ ਤੁਸੀਂ ਵੈਲੀ 'ਚ ਪਹੁੰਚੋਗੇ, ਤੇ ਫਿਰ ਵਾਪਸ ਆਉਣ ਲਈ ਤੁਹਾਨੂੰ ਫਿਰ ਪਹਾੜ ਚੜ੍ਹ ਕੇ ਵਾਪਸ ਆਉਣਾ ਪੈਣਾ ਆਪਣੇ ਇਲਾਕੇ 'ਚ। ਯਾਨੀ ਇਹ ਇੱਕ ਅਲੰਕਾਰ ਵਰਤਿਆ ਗਿਆ ਕਿ ਸਾਡਾ ਮਨ ਜਿਹੜਾ ਹਰ ਵੇਲੇ ਕਦੀ ਹੰਕਾਰ ਦੀ ਟੀਸੀ ਤੇ ਚੜ੍ਹਦਾ ਪਿਆ, ਕਦੀ ਇਹ ਜਿਹੜਾ ਹੈ ਉਹ ਡਾਊਨਫਾਲ ਵੱਲ, ਜਿਹੜਾ ਨਿੰਮੋ ਝੂਣਾ ਹੋ ਕੇ, ਤੇ ਜਿਹਨੂੰ ਅਸੀਂ ਕਹਿੰਦੇ ਆ ਕਿ ਆਪਣੇ ਆਪ ਨੂੰ ਨਿਮਾ ਨਿਤਾਣਾ ਜਿਹਾ, ਗਰੀਬੜਾ ਜਿਹਾ ਜਦੋਂ ਮਹਿਸੂਸ ਕਰਦਾ ਹੈ, ਡਿਪਰੈਸ਼ਨ ਕਾਈਂਡ ਆਫ, ਤੇ ਉੱਥੇ ਪਹੁੰਚਦਾ, ਜਿਹਨੂੰ ਬਾਣੀ ਨੇ ਕਿਹਾ ਕਬਹੂ ਬੇੜਾ ਊਭ ਚੜਤ ਹੈ ਕਬਹੂ ਜਾਏ ਪਿਆਲੇ ਨਾ, ਲੋਭੀ ਜੀਅਰਾ ਥਿਰ ਨਾ ਰਹਤ ਹੈ ਚਾਰੇ ਕੁੰਡਾ ਭਾਲੇ। ਤਾਂ ਇਹ ਜਿਹੜਾ ਆਵਾਗਮਨ ਹੈ ਨਾ, ਇਹ ਜਿਹੜਾ ਹਰ ਵੇਲੇ ਅਪਸ ਐਂਡ ਡਾਊਨ, ਜਿਹਨੂੰ ਕਬੀਰ ਸਾਹਿਬ ਨੇ ਕਿਹਾ, ਕਬੀਰ ਸਾਹਿਬ ਦਾ ਪਤਾ ਨਹੀਂ ਫਰੀਦ ਸਾਹਿਬ ਦਾ ਉਹ ਕਥਨ ਹੈ, ਮੈਂ ਜੇ ਗਲਤ ਹੋਵਾਂ ਤੇ ਸਾਥੀ ਕਰੈਕਟ ਕਰ ਦੇਣ, ਅਹ ਕਬੀਰ ਮਨ ਮੈਦਾਨ ਕਰ ਟੋਏ ਟਿੱਬੇ ਲਾ। ਕਬੀਰ ਸਾਹਿਬ, ਕਬੀਰ ਸਾਹਿਬ ਦਾ ਹੀ ਹੈ ਸ਼ਾਇਦ, ਹਨਾ? ਕਬੀਰ ਮਨ ਮੈਦਾਨ ਕਰ ਟੋਏ ਟਿੱਬੇ ਲਾ। ਤੂੰ ਆਪਣਾ ਇਹ ਜਿਹੜਾ ਹਰ ਵੇਲੇ ਉੱਚਾ ਨੀਵਾਂ ਨਾ ਕੁਛ ਪਾ ਲਿਆ ਤੇ ਅਸੀਂ ਹੰਕਾਰੀ ਹੋ ਕੇ ਬੈਠ ਜਾਂਦੇ ਆ ਵੀ ਮੈਂ ਕੀਤਾ, ਦੇਖਿਆ ਕਿੰਨਾ ਵਧੀਆ ਕੀਤਾ, ਮੈਂ ਨਾ ਹੁੰਦਾ ਤਾਂ। ਆਪਾਂ ਕਿੰਨੀ ਵਾਰ ਇਹ ਗੱਲਾਂ ਸਾਰੀਆਂ ਕਰ ਚੁੱਕੇ ਹਾਂ। ਮੀਨ ਹਰ ਇੱਕ ਛੋਟੀ ਜਿਹੀ ਐਕਸ਼ਨ ਦਾ ਜਦੋਂ ਮੈਂ ਕ੍ਰੈਡਿਟ ਲੈਣਾ ਹੁੰਦਾ ਤੇ ਮੈਂ ਭੱਜ ਕੇ ਲੈਣਾ ਵਾ, ਪਰ ਜੇ ਮੇਰੇ ਕੋਲੋਂ ਗਲਤ ਹੋ ਜਾਏ, ਉਹ ਰਿਜ਼ਲਟ ਨਾ ਆਵੇ, ਫਿਰ ਮੈਂ ਕਹਿਣਾ ਮੈਂ ਤਾਂ ਪੂਰੀ ਮਿਹਨਤ ਕੀਤੀ ਸੀ, ਹੁਣ ਰਿਜ਼ਲਟ ਉਹ ਨਹੀਂ ਆਇਆ ਤਾਂ ਮੈਂ ਕੀ ਕਰਾਂ? ਪਰ ਸਤਿਗੁਰੂ ਜੀ ਕਹਿੰਦੇ ਜੇ ਤੂੰ ਨਾਮ ਨਾਲ ਜੁੜੇ, ਹੁਣ ਨਾਮ ਮਿਲਣਾ ਕਿੱਥੋਂ ਹੈ? ਨਾਮ ਗੁਰੂ ਕੋਲੋਂ ਮਿਲਣਾ ਹੈ। ਤੇ ਗੁਰੂ ਜਦੋਂ ਨਾਮ ਬਖਸ਼ਿਸ਼ ਕਰੇ, ਜਿਹਨੂੰ ਸਤਿਗੁਰੂ ਜੀ ਕਹਿੰਦੇ ਮੇਰਾ ਬੈਦ ਗੁਰੂ ਗੋਬਿੰਦਾ ਨਾ, ਹਰ ਹਰ ਨਾਮ ਅਵਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਤੇ ਉਹਦੇ ਹੀ ਚ ਹੀ ਫਿਰ ਸਤਿਗੁਰੂ ਜੀ ਪਹਿਲੇ ਬੰਦ ਚ ਹੀ ਜਦੋਂ ਗੱਲ ਕਰਦੇ ਆ, ਕਹਿੰਦੇ ਜਨਮ ਜਨਮ ਕੇ ਦੂਖ ਨਿਵਾਰੇ। ਆ ਜਿਹੜਾ ਆਵਾਗਮਨ, ਅਪਸ ਐਂਡ ਡਾਊਨਸ, ਜਦੋਂ ਮੈਂ ਨਹੀਂ ਮਿਲਿਆ ਤੇ ਮੈਂ ਚ ਬੜਾ ਵਿਚਾਰਾ ਜਿਹੜਾ ਸੀਲ ਜਿਹਾ ਬਣ ਕੇ ਬਹਿ ਜਾਣਾ ਵੀ ਦੱਸ ਮੈਂ ਕੀ ਕਰਾਂ ਹੁਣ, ਮੇਰੇ ਨਾਲ ਹੀ ਇੰਜ ਹੁੰਦਾ, ਰੱਬ ਮੇਰੀ ਸੁਣਦਾ ਹੀ ਨਹੀਂ। ਮਤਲਬ ਮੈਂ ਵਿਚਾਰਾ ਬਣਨ ਚ ਇੱਕ ਮਿੰਟ ਨਹੀਂ ਲਾਂਦਾ ਤੇ ਹੰਕਾਰੀ ਬਣਨ ਚ ਵੀ
ਮਾਇਆ ਗਈ ਤਾਂ ਰੋਵਣ ਲਗਤ ਹੈ।
ਹਾਂ, ਜਬ ਕਛ ਪਾਵਤ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਹਾਲਤ ਤੇ ਸਾਡੀ ਸਾਰਿਆਂ ਦੀ ਇਹੋ ਜਿਹੀ ਹੈ, ਪਰ ਇਸ ਹਾਲਤ ਤੋਂ ਬਾਹਰ ਅਸੀਂ ਕਿਵੇਂ ਆਵਾਂਗੇ? ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਇਲਾਜ ਵੀ ਗੁਰੂ ਪਾਤਸ਼ਾਹ ਨੇ ਦਿੱਤੇ ਨੇ ਵੀ ਏਦਾਂ ਹੀ। ਇੱਕ ਜਗ੍ਹਾ ਏਦਾਂ ਵੀ ਕਿਹਾ, ਆਵਾਗੌਨ ਮਿਟੇ ਗੁਰ ਸ਼ਬਦੀ, ਆਪੇ ਪਰਖੇ ਬਖਸ਼ ਲਿਆ, ਏਕਾ ਬੇਦਨ ਦੂਜੇ ਵਿਆਪੀ, ਨਾਮ ਰਸਾਇਣ ਵਿਸਰਿਆ। ਵੀ ਤੂੰ ਨਾਮ ਨੂੰ ਭੁੱਲ ਗਏ ਤਾਂ ਫਿਰ ਤੈਨੂੰ ਇਹ ਡਕੇ ਡੋਲੇ ਹੀ ਖਾਣੇ ਤੂੰ। ਪਰ ਜੇ ਤੂੰ ਕਿਤੇ ਗੁਰੂ ਦੇ ਸ਼ਬਦ ਵਿੱਚ ਜੁੜ ਜਾਏ ਤਾਂ ਫਿਰ ਤੈਨੂੰ ਇਹ ਆਵਾਗਮਨ ਹੋਏਗਾ ਹੀ ਨਹੀਂ। ਔਰ ਗੁਰੂ ਪਾਤਸ਼ਾਹ ਇੱਥੇ ਤੱਕ ਕਹਿੰਦੇ ਨੇ, ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ, ਫਿਰ ਮਰਦਾ ਬਹੁੜ ਜਿਵਾਇਆ ਰਾਮ। ਮਰਿਆ ਪਿਆ ਸੀ ਮੈਂ ਆਤਮਿਕ ਤੌਰ ਤੇ, ਪਰ ਗੁਰੂ ਨੇ ਮੈਨੂੰ ਫਿਰ ਜੀਵਨ ਬਖਸ਼ਿਸ਼ ਕਰ ਦਿੱਤਾ, ਫਿਰ ਮੈਨੂੰ ਜੀ ਵਾਲੇ ਪਾਸੇ, ਮੈਨੂੰ ਜੀਵਨ ਵਾਲੇ ਪਾਸੇ ਤੋਰ ਦਿੱਤਾ ਆਤਮਿਕ ਤੌਰ ਤੇ।
Dais, seven thirty.
ਫਿਰ ਉਹ ਮੈਨੂੰ ਮਰਨ ਨਹੀਂ ਦਿੰਦਾ, ਫਿਰ ਮੈਨੂੰ ਉਹ ਭਟਕਣ ਨਹੀਂ ਦਿੰਦਾ। ਇਹੀ ਗੱਲ ਸਾਨੂੰ ਸਮਝਣ ਦੀ ਲੋੜ ਹੈ ਕਿ ਜਿਹੜਾ ਸਾਡੇ ਜੀਵਨ ਦੇ ਵਿੱਚ ਇਹ ਹਰ ਵੇਲੇ ਦੀ ਭਟਕਣਾ ਹੈ ਨਾ, ਇਹ ਕਿਉਂ ਹੈ? ਕਿਉਂ ਅਸੀਂ ਛੋਟੀ ਜਿਹੀ ਪ੍ਰਾਪਤੀ ਤੇ ਹੰਕਾਰੀ ਹੋ ਜਾਂਦੇ ਹਾਂ ਤੇ ਜਦੋਂ ਕਿਤੇ ਥੋੜਾ ਜਿਹਾ ਵੀ ਵਾਧਾ ਘਾਟਾ ਵਾਪਰਿਆ ਤੇ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ? ਕਿ ਜ਼ਿੰਦਗੀ ਦਾ ਇੱਕ ਫੇਲੀਅਰ ਸਾਡੀ ਜੀਵਨ ਤੋਂ ਜ਼ਿਆਦਾ ਵੱਡਾ ਹੋ ਗਿਆ? ਕਦੀ ਸੋਚ ਕੇ ਦੇਖੀਏ, ਕੋਈ ਚੀਜ਼ ਸਾਡੇ ਨਾਲ ਮਾੜੀ ਵਾਪਰੀ ਨਾ, ਜੋ ਅਸੀਂ ਸੋਚਿਆ ਸੀ, ਜੋ ਅਸੀਂ ਚਾਹਿਆ ਸੀ, ਸਾਨੂੰ ਨਹੀਂ ਮਿਲਿਆ, ਤਾਂ ਕੀ ਜ਼ਿੰਦਗੀ ਖਤਮ ਹੈ?
ਤੇ ਜੇ ਅਸੀਂ ਆਪਣੇ ਇਤਿਹਾਸ ਵੱਲ ਝਾਤ ਮਾਰੀਏ ਤਾਂ ਗੁਰੂ ਪਾਤਸ਼ਾਹ ਨੇ ਕੀ ਕੀ ਨਹੀਂ ਸਹਿਆ, ਕੀ ਕੀ ਨਹੀਂ ਹੰਢਾਇਆ। ਸਹਿਆ ਵਰਡ ਮੈਨੂੰ ਲੱਗਦਾ ਗਲਤ ਹੋ ਜਾਏਗਾ, ਵੀ ਆਪਣੇ ਪਿੰਡੇ ਤੇ ਕੀ ਕੀ ਨਹੀਂ ਹਲਾਇਆ, ਹੰਢਾਇਆ।
ਰੋਟੀ ਪਾ ਦੇਗਾ।
ਪਰ ਕਿਤੇ ਵੀ ਸ਼ਿਕਨ ਨਹੀਂ ਹੈ, ਕਿਤੇ ਵੀ ਉਸ ਰੱਬ ਪ੍ਰਤੀ ਲਾਂਭਾ ਨਹੀਂ ਸਾਨੂੰ ਦੇਖਣ ਨੂੰ ਮਿਲਿਆ ਕਿ ਹਾਂ ਗੁਰੂ ਪਾਤਸ਼ਾਹ ਨੇ ਕਿਹਾ ਹੋਵੇ ਵੀ ਰੱਬਾ ਤੂੰ ਮੇਰੇ ਨਾਲ ਮਾੜਾ ਕਿਉਂ ਕੀਤਾ, ਮੈਂ ਤਾਂ ਲੋਕਾਂ ਦੀ ਭਲਾਈ ਦੇ ਕੰਮ ਕਰਦਾ ਪਿਆ ਸੀ। ਨਹੀਂ, ਉਹਨਾਂ ਨੇ ਕਿਹਾ ਨਹੀਂ, ਮੇਰਾ ਫਰਜ਼ ਹੈ, ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਜੇ ਮੈਨੂੰ ਰੱਬ ਨੇ ਇਹ ਮਨੁੱਖਾ ਜੀਵਨ ਦਿੱਤਾ ਤਾਂ ਮੈਂ ਸਿਰਫ ਸੈਲਫ ਸੈਂਟਰਡ ਹੋ ਕੇ ਨਹੀਂ ਜੀਣਾ। ਇਹ ਮੇਰਾ ਆਲਾ ਦੁਆਲਾ ਜਿੱਥੇ ਕਿਸੇ ਨਾਲ ਜਾਤੀ ਹੋ ਰਹੀ ਹੈ, ਜਿੱਥੇ ਕਿਸੇ ਦੇ ਨਾਲ ਕੋਈ ਵਾਧ ਘਾਟ ਵਾਪਰ ਰਹੀ ਹੈ, ਤੇ ਮੈਂ ਉਹਦੇ ਹੱਕ 'ਚ ਖੜਾ ਹੋਣਾ, ਫਿਰ ਉਹਦੇ ਲਈ ਭਾਵੇਂ ਮੈਨੂੰ ਕੋਈ ਕੀਮਤ ਚੁਕਾਣੀ ਪਵੇ। ਪਰ ਮੇਰੇ ਗੁਆਂਢੀ 'ਚ ਕੁਛ ਹੋ, ਗੁਆਂਢ 'ਚ ਕੁਛ ਹੋ ਜਾਏ ਤੇ ਮੈਂ ਕਹਿੰਦਾ ਮੈਨੂੰ ਕੀ, ਅਗਲੇ ਦੇ ਘਰ ਦਾ ਮਾਮਲਾ ਹੈ, ਮੈਂ ਕੀ ਕਰਨਾ ਵਿੱਚ ਐਵੇਂ ਟੰਗ ਅੜਾ ਕੇ। ਜਦਕਿ ਗੁਰੂ ਪਾਤਸ਼ਾਹ ਨੇ ਸਾਨੂੰ ਹਰ ਵੇਲੇ ਅਵੇਅਰ ਹੋ ਕੇ ਜ਼ਿੰਦਗੀ ਜੀਣ ਦਾ ਸੁਨੇਹਾ ਦਿੱਤਾ ਹੈ। ਬਾਣੀ ਰਾਹੀਂ ਤੇ ਦੇ ਹੀ ਰਹੇ ਨੇ, ਤੇ ਪ੍ਰੈਕਟੀਕਲ ਲੈਵਲ ਤੇ ਸਾਡੇ ਸਾਹਮਣੇ ਇਤਿਹਾਸ ਦੀਆਂ ਉਹ ਸਾਰੀਆਂ ਘਟਨਾਵਾਂ, ਉਹ ਸਾਰਾ ਕੁਝ ਸਾਡੇ ਸਾਹਮਣੇ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਮਨੋਰਥ ਪ੍ਰਤੀ ਸੁਚੇਤ ਹੋਈਏ। ਮੈਂ ਅੱਜ ਹੀ ਕੁਦਰਤੀ ਇਹ ਸਾਰੀਆਂ ਗੱਲਾਂ ਅੱਜ ਬੱਚਿਆਂ ਨਾਲ ਹੋਈਆਂ ਵੀ ਆਪਣੇ ਲਈ ਤਾਂ ਪਸ਼ੂ ਵੀ ਜੀਂਦੇ ਨੇ, ਆਪਣਾ ਢਿੱਡ ਭਰ ਲਿਆ, ਆਪਣਾ ਕਰ ਲਿਆ, ਪਰ ਮਨੁੱਖ ਉਹਦੇ ਤੋਂ ਉੱਪਰ ਹੈ। ਸਤਿਗੁਰ ਪਾਤਸ਼ਾਹ ਨੇ ਬਾਣੀ ਚ ਕਿਹਾ, ਇਸ ਧਰਤੀ ਪੇ ਤੇਰੀ ਸਿਕਦਾਰੀ, ਤੂੰ ਸਿਰਮੌਰ ਹੈ, ਤੇ ਤੂੰ ਕਿਹੜਾ ਸਰਮੌਰਤਾ ਦਾ ਕੰਮ ਕੀਤਾ, ਤੂੰ ਕਿਹੜਾ ਸਰਦਾਰੀ ਵਾਲਾ ਕੰਮ ਕੀਤਾ? ਜੇ ਤੂੰ ਸਿਰਫ ਆਪਣੇ ਤੇ ਸੈਲਫ ਸੈਂਟਰਡ ਹੋ ਕੇ ਮੈਂ ਆਪਣੇ ਅੰਦਰ ਹੀ ਨਾ ਆਪਣੇ ਆਪ ਨੂੰ ਵੇਖ ਵੇਖ ਕੇ, ਆਪਣੇ ਆਲੇ ਦੁਆਲੇ ਨੂੰ, ਆਪਣੀਆਂ ਪਰੇਸ਼ਾਨੀਆਂ ਨੂੰ ਦੇਖ ਦੇਖ ਕੇ ਮੈਂ ਕਹਿੰਦਾ ਵੀ ਜਿੰਨਾ ਮੈਂ ਦੁਖੀ ਨਾ, ਇੰਨਾ ਤਾਂ ਕੋਈ ਹੈ ਹੀ ਨਹੀਂ। ਰੱਬ ਨੇ ਜਿੰਨਾ ਔਖਾ ਮੈਨੂੰ ਰੱਖਿਆ ਨਾ, ਇੰਨਾ ਤਾਂ ਦੁਨੀਆ ਤੇ ਕੋਈ ਨਹੀਂ ਹੋਣਾ। ਤੇ ਉਹ ਥੋੜੇ ਦਿਨ ਪਹਿਲੇ ਹੀ ਆਪਾਂ ਉਹ ਕਹਾਣੀ ਜੀ ਸਾਂਝੀ ਕੀਤੀ ਸੀ ਵੀ ਇੱਕ ਬੰਦੇ ਨੂੰ ਨਾ ਆਪਣਾ ਦੁੱਖ ਬੜਾ ਲੱਗਦਾ ਸੀਗਾ, ਤੇ ਉਹਨੇ ਕਿਹਾ ਰੱਬ ਜੀ ਬੜਾ ਦੁੱਖ ਹੈ ਮੈਨੂੰ, ਬੜਾ ਦੁੱਖ ਹੈ। ਰੱਬ ਜੀ ਨੇ ਉਹਨੂੰ ਕੋਲ ਬੁਲਾਇਆ, ਕਹਿੰਦੇ ਐ ਸਾਰੇ ਬੰਦੇ ਦੁਖੀ ਨੇ, ਤੈਨੂੰ ਆਪਣਾ ਜ਼ਿਆਦਾ ਲੱਗਦਾ ਨਾ, ਏਦਾਂ ਕਰ ਤੂੰ ਜਿੰਦਾ ਤੇਰਾ ਦਿਲ ਕਰਦਾ ਨਾ ਤੂੰ ਉਹਦੀ ਵਾਲੀ ਪੰਡ ਚੱਕ ਲੈ। ਤੇ ਉਹਨੇ ਜਦੋਂ ਦੇਖਿਆ, ਸਾਰਿਆਂ ਦਾ ਸੁਣਿਆ, ਤੇ ਵਾਪਸ ਆਪਣੀ ਪੰਡ ਹੀ ਚੱਕੀ। ਕਹਿੰਦਾ ਨਹੀਂ, ਮੈਂ ਮੇਰੀ ਵਾਲੀ ਠੀਕ ਹੈ, ਬਾਕੀਆਂ ਦਾ ਤਾਂ ਹੋਰ ਕੰਮ ਬੜਾ ਖਰਾਬ ਹੈ। ਹਾਲਤ ਐਕਚੁਅਲ 'ਚ ਸਾਡੀ ਇਹੋ ਜਿਹੀ ਹੈ।
ਕਿ ਨਿਕਲੀਏ ਤੇ ਸਹੀ, ਆਪਣੇ ਦਾਇਰੇ ਚੋਂ ਬਾਹਰ ਤਾਂ ਆਈਏ, ਸਾਨੂੰ ਪਤਾ ਲੱਗੇਗਾ ਵੀ ਦੁਨੀਆ ਤੇ ਕਿੰਨੀਆਂ ਲੋੜਾਂ ਨੇ, ਕਿੰਨੀ ਜ਼ਰੂਰਤ ਹੈ। ਸਾਡਾ ਤੇ ਕੁਝ ਵੀ ਨਹੀਂ ਹੈ, ਰੱਬ ਨੇ ਜਿੰਨਾ ਕੁਝ ਦਿੱਤਾ ਸਾਨੂੰ ਉਹਨੂੰ ਰਲਿਸ਼ ਕਰਨਾ ਹੀ ਨਹੀਂ ਆਂਦਾ। ਸਾਨੂੰ ਉਹਦੇ ਸ਼ੁਕਰ, ਕਿਉਂਕਿ ਅਸੀਂ ਉਹ ਜਿਹੜਾ ਸਾਨੂੰ ਨਹੀਂ ਮਿਲਿਆ ਅਸੀਂ ਹਮੇਸ਼ਾ ਦੇਖਦੇ ਹੀ ਉਹਨੂੰ ਆ। ਤੇ ਇਸੇ ਲਈ ਕਬੀਰ ਸਾਹਿਬ ਕਹਿੰਦੇ ਵੀ ਜੇ ਤੂੰ ਰੱਤਾ ਭਰ ਵੀ ਉਸ ਨਾਮ ਨੂੰ ਆਪਣੇ ਜੀਵਨ 'ਚ ਲੈ ਆਵੇਂ ਨਾ, ਤਾਂ ਜਿਹੜੀ ਡਾਵਾਂ ਡੋਲ ਤੇਰੇ ਜੀਵਨ ਦੀ ਹਾਲਤ ਹੈ, ਹਰ ਵੇਲੇ ਤੂੰ ਡੱਕੇ ਡੋਲੇ ਖਾਂਦਾ ਰਹਿਣਾ, ਹਰ ਵੇਲੇ ਤੇਰੇ ਅੰਦਰ ਕੰਪਲੇਂਟਸ ਹੀ ਰਹਿੰਦੀਆਂ ਨੇ ਕਿ ਮੇਰੇ ਨਾਲ ਆ ਨਹੀਂ ਹੋਇਆ, ਮੇਰੇ ਨਾਲ ਇੰਜ ਨਹੀਂ ਹੋਇਆ, ਮੈਨੂੰ ਆ ਨਹੀਂ ਮਿਲਿਆ, ਤੂੰ ਇਹਦੇ ਤੋਂ ਉੱਪਰ ਉੱਠ ਜਾਏਗਾ। ਉਹ ਕਈ ਵਾਰ ਸਿਆਣੇ ਗੱਲਾਂ ਕਰਦੇ ਹੁੰਦੇ ਨਾ, ਮੈਨੂੰ ਯਾਦ ਹੈ ਮੇਰੇ ਦਾਦੀ ਜੀ ਕਹਿੰਦੇ ਹੁੰਦੇ, ਕਹਿੰਦੇ ਜਦੋਂ ਆਪਣਾ ਦੁੱਖ ਜ਼ਿਆਦਾ ਲੱਗੇ ਨਾ ਤੇ ਇੱਕ ਗੇੜਾ ਜਰਾ ਹਸਪੀਟਲ ਦਾ ਲਾਇਆ ਕਰੋ, ਆਈਸੀਯੂ ਵਾਰਡ 'ਚ ਘੁੰਮ ਆਇਆ ਕਰੋ, ਤੁਹਾਨੂੰ ਪਤਾ ਲੱਗੇ ਦੁਨੀਆ ਖੜੀ ਕਿੱਥੇ ਹੈ। ਤੁਹਾਨੂੰ ਰੱਬ ਨੇ ਇੰਨਾ ਕੁਝ ਦਿੱਤਾ ਤਾਂ ਵੀ ਤੁਸੀਂ ਹਰ ਵੇਲੇ ਜਿਹੜਾ ਹੈ ਨਾ ਉਹਨੂੰ ਵੱਟੇ ਮਾਰਦੇ ਹੋ। ਉਹ ਸਿੱਧਾ ਏਦਾਂ ਹੀ ਕਹਿੰਦੇ ਹੁੰਦੇ ਸੀ, ਔਰ ਵਾਕਈ ਸੱਚਾਈ ਹੈ। ਅਸੀਂ ਬਹੁਤ ਸੈਲਫ ਸੈਂਟਰਡ ਹੋ ਗਏ। ਰੋਜ਼ ਅਸੀਂ ਪੜ੍ਹ ਲਿਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਮੈਂ ਜੇ ਆਪਣੇ ਸਮੇਤ ਤੁਹਾਡੇ ਸਾਰਿਆਂ ਨਾਲ ਗੱਲ ਕਰਾਂ ਵੀ ਮੇਰੇ ਮਨ ਤੂੰ ਕਿਹੜੇ ਦਿਨ ਸਰਬੱਤ ਦੇ ਭਲੇ ਦਾ ਇੱਕ ਕਦਮ ਵੀ ਪੱਟਿਆ? ਗੱਲਾਂ ਨਾਲ ਹੀ ਮੈਂ ਬੋਲ ਲਿਆ, ਅਰਦਾਸ ਮੈਂ ਸਵੇਰੇ ਕੀਤੀ ਸੀ, ਮੈਂ ਬੋਲ ਲਿਆ ਸੀ, ਚੱਲ ਆਪਣਾ ਕੰਮ ਤਾਂ ਹੋ ਗਿਆ। ਮੈਂ ਕਦੀ ਜ਼ਿੰਮੇਵਾਰੀ ਨਹੀਂ ਚੱਕਦਾ। ਜਿਸ ਦਿਨ ਮੈਂ ਜ਼ਿੰਮੇਵਾਰੀ ਚੱਕ ਲਾਂਗਾ ਨਾ, ਸੱਚ ਕਰਕੇ ਜਾਣਨਾ, ਇਹ ਜੀਵਨ ਬਹੁਤ ਖੂਬਸੂਰਤ ਲੱਗੇਗਾ ਔਰ ਉਹਦੀਆਂ ਬਖਸ਼ਿਸ਼ਾਂ ਏਦਾਂ ਲੱਗਣਗੀਆਂ ਕਿ ਵਾਕਈ ਜਿਹੜੀ ਅਸੀਂ ਆਸਾ ਕੀ ਵਾਰ ਦੀ ਕਿੰਨੀ ਵਾਰ ਉਦਾਹਰਨ ਦਿੰਦੇ ਹਾਂ ਕਿ ਤੂੰ ਬਖਸ਼ੀਸ਼ੀ ਅਗਲਾ ਨਿਤ ਦੇਵੈਂ ਚੜ੍ਹੇ ਸਵਾਇਆ, ਤੇ ਅਸੀਂ ਕਹਾਂਗੇ ਮਾਲਕਾ ਕਮਾਲ ਹੈ ਵੀ ਤੂੰ ਕੀ ਕੀ ਬਖਸ਼ਿਸ਼ ਕਰਦਾ ਹੈ, ਤੂੰ ਕਿੱਥੇ ਕਿੱਥੇ ਸਾਨੂੰ ਮਾਣ ਦਵਾ ਦਿੰਦਾ ਜਿੱਥੇ ਅਸੀਂ ਸੋਚਿਆ ਵੀ ਨਹੀਂ ਹੁੰਦਾ, ਕਿੱਥੇ ਕਿੱਥੇ ਤੂੰ ਲਿਜਾ ਕੇ ਖੜਾ ਕਰ ਦਿੰਦਾ। ਔਰ ਇਹੀ ਇਹੀ ਗੱਲ ਜਦੋਂ ਇੱਥੇ ਕਬੀਰ ਸਾਹਿਬ ਕਹਿੰਦੇ, ਕਹਿੰਦੇ ਜੇ ਰੱਤਾ ਕੁ ਵੀ ਇਹ ਜੀਵਨ ਚ ਆ ਜਾਏ, ਡਾਵਾਂ ਡੋਲ ਹਾਲਤ ਖਤਮ, ਤਾਂ ਫਲ ਫੰਕ ਸਭੈ ਤਨ ਫਾਰੇ। ਕਿਹੜਾ ਤਨ? ਭੈਣ ਜੀ ਨੇ ਥੋੜਾ ਜਿਹਾ ਛੂਆ, ਮੈਂ ਇੱਕ ਕਬੀਰ ਸਾਹਿਬ ਦਾ ਸ਼ਲੋਕ ਸਾਂਝਾ ਕਰਦੀ ਹਾਂ, ਸਾਨੂੰ ਚੇਤੇ ਵੀ ਆ ਜਾਏਗਾ। ਕਬੀਰ ਕੋਇ ਨਾ ਐਸਾ ਜਨਮਿਓ ਜੋ ਆਪਣੇ ਘਰ ਲਾਵੇ ਆਗ, ਜਾਂ ਇੱਕ ਜਗ੍ਹਾ ਕਿਹਾ ਆਪਣਾ ਤਨ ਦੇਵੇ ਫੂਕ। ਦੋ ਆਏ ਨੇ ਕਬੀਰ ਸਾਹਿਬ ਦੇ ਹੀ ਨੇ ਦੋਨੋਂ ਸ਼ਲੋਕ। ਆ ਜਿਹੜਾ ਵਿਕਾਰਾਂ ਵਾਲਾ ਜਿਹੜਾ ਤਨ ਮੈਂ ਬਣਾਇਆ ਹੋਇਆ, ਕੋਈ ਨਹੀਂ ਉਹਨੂੰ ਸਾੜਨ ਨੂੰ ਤਿਆਰ। ਆਪਣੇ ਹੰਕਾਰ ਨੂੰ ਅਸੀਂ ਛੱਡਣ ਨੂੰ ਤਿਆਰ ਆ? ਆਪਣੇ ਅੰਦਰ ਦੇ ਕ੍ਰੋਧ ਨੂੰ ਛੱਡਣ ਨੂੰ ਤਿਆਰ ਆ?
ਆਪਣੇ ਅੰਦਰ ਦੇ ਲਾਲਚ ਨੂੰ ਛੱਡ ਸਕਦੇ ਹਾਂ? ਜੱਫਾ ਪਾ ਕੇ ਬੈਠੇ ਹੋਏ ਹਾਂ ਅਸੀਂ। ਸਤਿਗੁਰ ਪਾਤਸ਼ਾਹ ਕਹਿੰਦੇ, ਪਰ ਜੇ ਕਿਤੇ ਰਤਾ ਭਰ ਨਾਮ ਆ ਜਾਏ ਤਾਂ ਫਿਰ ਤਾਂ ਏਦਾਂ ਹੈ ਵੀ ਜਿਵੇਂ ਮਣਾ ਮਣ ਬਾਲਣ ਹੋਵੇ ਨਾ ਇਕੱਠਾ, ਤੇ ਉਹਨੂੰ ਇੱਕ ਚੰਗਿਆਰੀ ਲਾਓ ਤੇ ਉਹ ਸੁਆਹ ਹੋ ਜਾਂਦਾ ਹੈ। ਸਤਿਗੁਰ ਪਾਤਸ਼ਾਹ ਕਹਿੰਦੇ, ਈਂਧਨ ਕੀਤੋ ਮੂੰਹ ਘਣਾ ਨਾ, ਭੋਰੀ ਦਿੱਤਿਮ ਭਾ, ਮਨ ਵਸੰਦੜੋ ਸੱਚ ਸ਼ਾਹ, ਨਾਨਕ ਹੱਬੇ ਦੁਖੜੇ ਉਲਾਹ। ਸਾਰੇ ਦੁੱਖ ਹੀ ਮਿਟ ਜਾਣ ਜੇ ਨਾਮ ਜੀਵਨ ਚ ਆ ਜਾਏ। ਕਹਿੰਦੇ ਕਿੱਦਾਂ? ਜਿਵੇਂ ਆਨ ਢੇਰਾਂ ਦੇ ਢੇਰ ਲੱਕੜ ਇਕੱਠੀ ਕੀਤੀ ਹੋਵੇ ਤੇ ਇੱਕ ਮਾੜੀ ਜਿਹੀ ਚਿੰਗਾਰੀ ਲਾਓ ਤੇ ਸੁਆਹ ਹੋ ਜਾਂਦੀ ਹੈ, ਲੋੜ ਹੀ ਨਹੀਂ ਪੈਂਦੀ। ਇੱਕ ਜਗ੍ਹਾ ਸੰਸਕ੍ਰਿਤੀ ਸ਼ਲੋਕਾਂ ਦੇ ਵਿੱਚ ਵੀ ਇਹੀ ਗੱਲ ਨੂੰ ਜਦੋਂ ਕਿਹਾ ਤੇ ਉੱਥੇ ਕਿਹਾ ਕਿ ਘੋਰ ਅਨੇਕਾਂ ਤਰ੍ਹਾਂ ਦੇ ਦੁੱਖ ਹੋਣ ਨਾ, ਜੀਵਨ ਚ ਦਰਿਦਰਤਾ ਹੋਵੇ, ਬੜਾ ਔਖਾ ਹੋਵੇ ਜੀਵਨ, ਪਰ ਸਾਰੇ ਹੀ ਮਿਟ ਜਾਂਦੇ ਨੇ ਜੇ ਤੇਰੇ ਜੀਵਨ 'ਚ ਨਾਮ ਆ ਜਾਏ। ਉੱਥੇ ਕਹਿੰਦੇ ਨੇ, ਘੋਰ ਦੁੱਖੰ ਅਨਿਕ ਹਤਿਅੰ ਜਨਮ ਦਾਰਿਦਰੰ ਮਹਾਬਿਖਿਆਦੰ ਮਿਟੰਤ ਸਗਲ ਸਿਮਰੰਤ ਹਰ ਨਾਮ, ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਜਿਵੇਂ ਅੱਗ ਅੱਗ ਲੱਕੜ ਨੂੰ ਸਾੜ ਕੇ ਸੁਆਹ ਕਰ ਦਿੰਦੀ ਏ, ਤੇਰੇ ਜੀਵਨ 'ਚ ਜੇ ਨਾਮ ਆ ਜਾਏ ਨਾ, ਤੇ ਉਹ ਤੇਰੇ ਜੀਵਨ ਨੂੰ ਏਦਾਂ ਸੋਹਣਾ ਕਰ ਦਿੰਦਾ ਵੀ ਇਹ ਵਿਕਾਰਾਂ ਔਗਣਾਂ ਦੀ ਇਹ ਜਿਹੜੀ ਕਬੂ ਜੀਅੜਾ ਊਭ ਚੜਤ ਹੈ ਕਬੂ ਜਾਏ ਪਿਆਲੇ, ਹੁੰਦਾ ਹੀ ਨਹੀਂ। ਫਿਰ ਕਦੀ ਨਹੀਂ ਹੋਏਗਾ ਕਿ ਸਾਡਾ ਮਨ ਢਹਿੰਦੀ ਕਲਾ 'ਚ ਜਾਵੇ। ਫਿਰ ਤਾਂ ਸਾਨੂੰ ਕੋਈ ਪੁੱਛੇਗਾ ਨਾ ਤਾਂ ਚੜ੍ਹਦੀ ਕਲਾ, ਬਹੁਤ ਵਧੀਆ ਜੀ, ਇਸ ਤੋਂ ਵਧੀਆ ਹੋ ਹੀ ਨਹੀਂ ਸਕਦਾ। ਕਦੀ ਕਰਕੇ ਤਾਂ ਦੇਖੀਏ। ਕਦੀ ਆਪਣੇ ਮਨ ਨੂੰ ਬਾਰ-ਬਾਰ ਸਾਨੂੰ ਫੀਡ ਕਰਨਾ ਪਏਗਾ, ਇਹਨੂੰ ਦੱਸਣਾ ਪਏਗਾ ਵੀ ਨਹੀਂ, ਬਹੁਤ ਅੱਛਾ ਹੈ, ਬਹੁਤ ਵਧੀਆ। ਪਰ ਅਸੀਂ ਤਾਂ ਹਰ ਵੇਲੇ ਉਸ ਹਾਲਤ ਵਿੱਚ ਜੀਂਦੇ ਹਾਂ ਜਿਹਨੂੰ ਆਸਾ ਰਾਗ ਵਿੱਚ ਸਤਿਗੁਰ ਪਾਤਸ਼ਾਹ ਨੇ ਕਿਹਾ ਨਾ, ਪ੍ਰਥਮੇ ਤੇਰੀ ਨੀਕੀ ਜਾਤ, ਦੁਤੀਆ ਤੇਰੀ ਮਨੀਐ ਪਾਤ, ਤ੍ਰਿਤੀਆ ਤੇਰਾ ਸੁੰਦਰ ਥਾਨ, ਬਿਗੜ ਰੂਪ ਮਨ ਮੈਂ ਅਭਿਮਾਨ। ਆ ਇੱਥੇ ਜੀਂਦੇ ਹਾਂ ਵੀ ਮੇਰੇ ਮੈਂ ਉੱਚੀ ਕੁੱਲ ਦਾ, ਮੇਰਾ ਮਾਣ ਬੜਾ, ਮੈਨੂੰ ਚਾਰ ਬੰਦੇ ਜਾਣਦੇ, ਮੈਨੂੰ ਆਹ, ਮੈਨੂੰ ਉਹ। ਸਾਡਾ ਤੇ ਹੰਕਾਰ ਹੀ ਨਹੀਂ ਥੱਲੇ ਆਂਦਾ। ਅਸੀਂ ਉੱਥੋਂ ਕਿੱਥੇ ਛੁੱਟ ਪਾਏ ਹਾਂ? ਹਰ ਵੇਲੇ ਹੰਕਾਰ ਦੀ ਟੀਸੀ ਤੇ ਚੜ੍ਹ ਕੇ ਜੀਨੇ ਪਏ ਹਾਂ। ਤੇ ਫਿਰ ਹੰਕਾਰ ਜਦੋਂ ਪੂਰਾ ਨਹੀਂ ਪੈਂਦਾ, ਜੇ ਕਿਤੇ ਉਹਨੂੰ ਕਿਸੇ ਨੇ, ਉਹ ਕੀ ਕਹਿੰਦੇ ਹੁੰਦੇ, ਫੁੱਲ ਨਾ ਚਾੜ੍ਹੇ, ਜੇ ਉਹ ਉਹਨੂੰ ਪਾਣੀ ਨਾ ਦਿੱਤਾ, ਤੇ ਫਿਰ ਅਸੀਂ ਠਾਹ ਕਰਦੇ ਥੱਲੇ ਆ ਕੇ ਵੱਜਦੇ ਹਾਂ, ਲੈ ਇਹਨੇ ਤਾਂ ਮੇਰੀ ਬੇਇੱਜ਼ਤੀ ਕਰ ਦਿੱਤੀ, ਇਹਨੂੰ ਤਾਂ ਮੇਰਾ ਮਾਣ ਰੱਖਣਾ ਨਹੀਂ ਆਇਆ।
ਅਸੀਂ ਆਪਣੀ ਜਿਹੜੀ ਸੈਲਫ ਹੈ ਨਾ, ਉਹਨੂੰ ਪਹਿਚਾਨ ਲਈਏ ਕਿ ਅਸੀਂ ਹੈਗੇ ਕੌਣ ਆ, ਕਿੱਥੋਂ ਆਏ ਆ, ਸਾਡਾ ਅਸਲਾ ਕੀ ਹੈ। ਕੁਛ ਵੀ ਤਾਂ ਨਹੀਂ ਸਾਡੇ ਪੱਲੇ। ਇਹ ਜੀਵਨ ਜਿਹੜਾ ਮਾਲਕ ਜੀ ਨੇ ਬਖਸ਼ਿਆ, ਉਹਦੀ ਬਖਸ਼ਿਸ਼ ਦੇ ਨਾਲ ਅਸੀਂ ਤੁਰੇ ਫਿਰਦੇ ਹਾਂ ਤੇ ਅਸੀਂ ਕਿਹੜੀ ਗੱਲ ਦਾ ਮਾਣ ਚੁੱਕਿਆ ਹੋਇਆ? ਆਹ ਜਿਹੜਾ ਸਾਰਾ ਕੁਝ ਹੈ ਇੱਥੇ ਹੀ ਰਹਿ ਜਾਣਾ। ਖਾਲੀ ਹੱਥ ਆਏ ਸੀ, ਖਾਲੀ ਹੱਥ ਹੀ ਜਾਣਾ, ਕੁਛ ਵੀ ਨਾਲ ਨਹੀਂ ਜਾਣਾ। ਇਹ ਸਿਰਫ ਇੱਥੇ ਗੁਜ਼ਰ ਬਸਰ ਦਾ ਸਮਾਨ ਹੈ। ਉਹ ਕਿਸੇ ਕੋਲ ਚਾਰ ਜ਼ਿਆਦਾ ਤੇ ਕਿਸੇ ਕੋਲ ਚਾਰ ਘੱਟ, ਤਾਂ ਫਿਰ ਕੀ ਲਾਭ? ਭੈਣ ਜੀ ਨੇ ਸ਼ਬਦ ਸਾਂਝਾ ਕਰ ਹੀ ਦਿੱਤਾ, ਕਾਹੇ ਫਿਰ ਤੋਂ ਭਈਆ ਫੂਲਿਆ ਫੂਲਿਆ, ਪੂਰਾ ਸ਼ਬਦ ਹੀ ਇਸੇ ਤੇ ਹੈ। ਇੱਕ ਇੱਕ ਸ਼ਬਦ ਹੋਰ ਹੈ, ਕਾਹੇ ਨਰ ਗਰਬਸ ਥੋੜੀ ਬਾਤ, ਉਹ ਵੀ ਸਾਰਾ ਸ਼ਬਦ ਇਹਦੇ ਤੇ। ਵੀ ਕਿਹੜੀ ਕੀ ਹੈ ਕੀ ਤੇਰੇ ਕੋਲ ਜਿਸ ਗੱਲ ਦਾ ਤੂੰ ਮਾਣ ਕਰਦਾ ਹੈ? ਇੱਕ ਹੋਰ ਸ਼ਬਦ ਹੈ ਜਿੱਥੇ ਸਤਿਗੁਰੂ ਪਾਤਸ਼ਾਹ ਕਹਿੰਦੇ, ਰੈਣ ਦਿਨਸ ਪਰੋਣਾ ਉੜ ਚਲਸੈ ਪ੍ਰਭਾਤ, ਕਿਆ ਤੂੰ ਰਤਾ ਦੁਨੀ ਸਿਓ ਸਭ ਫੁੱਲਾਂ ਕੀ ਬਾਗਾਤ। ਕਾਹਦਾ ਹੰਕਾਰ ਹੈ ਤੈਨੂੰ? ਛੱਡ ਮਨਾ ਆਪਣਾ ਹੰਕਾਰ। ਜੇ ਕੁਝ ਲੈਣਾ ਹੈ ਤੇ ਆਪਣੇ ਜੀਵਨ 'ਚ ਨਾਮ ਦੀ ਦਾਤ ਨੂੰ ਮੰਗ, ਨਾਮ ਨੂੰ ਆਪਣੇ ਜੀਵਨ 'ਚ ਵਸਾ, ਤਾਂ ਕਿ ਜੀਵਨ ਸੋਹਣਾ ਸੁਖੈਨ ਹੋ ਜਾਏ, ਸੌਖਾ ਹੋ ਜਾਏ। ਔਰ ਚਾਹੁੰਦੇ ਅਸੀਂ ਸਾਰੇ ਇਹੀ ਹਾਂ ਕਿ ਅਸੀਂ ਸੁਖੀ ਹੋ ਜਾਈਏ, ਪਰ ਸੁੱਖ ਗਲਤ ਥਾਂ ਤੋਂ ਭਾਲ ਰਹੇ ਹਾਂ, ਸਾਡਾ ਨਿਸ਼ਾਨਾ ਗਲਤ ਹੈ। ਜੇ ਸੁੱਖ ਚਾਹੀਦਾ ਤਾਂ ਸੁੱਖ ਤਾਂ ਕੇਵਲ ਨਾਮ ਚੋਂ ਹੈ। ਹੋਰ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਚੈਨ ਹੀ ਤਾਂ ਚਾਹੀਦਾ ਤੇ ਨਾਮ ਜਪਣ ਵਾਲਾ ਅਸੀਂ ਤੁਰਦੇ ਨਹੀਂ। ਸਤਿਗੁਰੂ ਜੀ ਬਖਸ਼ਿਸ਼ ਕਰਨ, ਅਸੀਂ ਨਾਮ ਜਪ ਲਈਏ। ਸੋ ਇੰਨੀਆਂ ਬੇਨਤੀਆਂ ਨਾਲ ਮੈਂ ਇੱਥੇ ਸਮਾਪਤੀ ਕਰਦੀ ਹਾਂ।